ਇੱਕ ਗਰਮੀ ਨੇ ਕੱਢੇ ਵੱਟ, ਉੱਤੋਂ ਬਿਜਲੀ ਦੇ ਕੱਟ, ਦੱਸੋ ਕੀ ਕਰੀਏ? ਉੱਤੋਂ ਸਰੀਰ ਨੁੱਚੜ ਜਾਂਦਾ ਝੱਟ ਪੱਟ, ਦੱਸੋ ਹੁਣ ਕੀ ਕਰੀਏ? ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ nawanshahr railway road ਤੇ ਅਰੋੜਾ ਡਾਕਟਰ ਦੀ ਗਲੀ 'ਚ ਮੌਜੂਦ ਹਾਂ ਔਰ ਪਿੱਛੇ ਇਹ ਭੈਣਾਂ ਦਾ ਗੁੱਸਾ ਜਿਹੜਾ ਆ, ਹਾਲਾਂਕਿ ਜਿਹੜੇ ਵੀਰ ਹੈ ਉਹਨਾਂ ਦਾ ਵੀ ਗੁੱਸਾ ਬਰਾਬਰ ਹੀ ਆ। ਗੁੱਸਾ ਜਿਹੜਾ ਹੈ ਉਹ ਸੱਤਵੇਂ ਅਸਮਾਨ ਤੇ ਹੈ ਔਰ ਹੋਣਾ ਵੀ ਚਾਹੀਦਾ, ਕਿਉਂਕਿ ਕੱਲ ਦੇ ਇਹ ਪਰੇਸ਼ਾਨ ਨੇ। ਘੱਟੋ ਘੱਟ ਅੱਠ ਤੋਂ ਦਸ ਵਾਰ ਕੰਪਲੇਂਟਸ ਲਿਖਾ ਚੁੱਕੇ ਆ, ਕੰਪਲੇਂਟ ਤੇ ਕੋਈ ਗੌਰ ਨਹੀਂ ਕਰ ਰਿਹਾ। ਇਹ ਗੜਸ਼ੰਕਰ ਰੋਡ ਤੇ ਜਾ ਕੇ ਜਿਹੜਾ ਬਿਜਲੀ ਘਰ ਹੈ ਉੱਥੇ ਵੀ ਆਪਣੀ ਕੰਪਲੇਂਟ ਲਿਖਾ ਚੁੱਕੇ ਆ, ਲੇਕਿਨ ਕੋਈ ਵੀ ਇਹਨਾਂ ਦੀ ਸੁਣਵਾਈ ਨਹੀਂ ਕਰ ਰਿਹਾ। ਬਹੁਤ ਵੱਡੀ ਅਣਗਹਿਲੀ, ਲਾਪਰਵਾਹੀ। ਇੱਕ ਪਾਸੇ ਟੈਂਪਰੇਚਰ ਤੁਹਾਨੂੰ ਪਤਾ ਹੈ ਕਿ ਕਿੰਨਾ ਸਿਖਰਾਂ ਤੇ ਚੜ੍ਹਦਾ ਹੈ, ਜਿਹੜੀ ਲੂਹ ਆ ਉਹ ਵਗਦੀ ਹੈ ਔਰ ਅੰਦਰ ਕਮਰਿਆਂ 'ਚ ਗੁੱਬ ਕੇ ਬਹਿਣਾ ਬਹੁਤ ਔਖਾ, ਪਸੀਨਾ ਜਿਹੜਾ ਉਹ ਨੁੱਚੜੀ ਜਾਂਦਾ ਤੇ ਆਪਣੇ ਆਪ ਨੂੰ ਹਾਈਡਰੇਟ ਰੱਖਣਾ ਬਹੁਤ ਔਖਾ ਹੋ ਚੁੱਕਾ। ਫੋਨ ਵੀ ਜਿਹੜੇ ਆ ਉਹ ਕਹਿੰਦੇ ਕਿ ਜਵਾਬ ਦੇ ਗਏ ਆ, ਇਨਵਰਟਰ ਬਸ ਤੁਹਾਡੇ ਕੋਲ ਆ ਰਿਹਾ ਆਂਟੀ ਦੋ ਮਿੰਟ, ਇਨਵਰਟਰ ਵੀ ਕਹਿੰਦੇ ਜਵਾਬ ਦੇ ਗਏ ਆ ਔਰ ਹੁਣ ਸਿਰਫ ਗੁੱਸਾ ਚੜ ਰਿਹਾ, ਕਿਉਂਕਿ ਉਹ ਭਗਵੰਤ ਮਾਨ ਵਾਲੀ ਵੀ ਮੈਨੂੰ ਗੱਲ ਯਾਦ ਆ ਰਹੀ ਹੈ, ਜਦੋਂ ਉਹ ਕਮੇਡੀਅਨ ਸੀਗੇ, ਉਹ ਕਹਿੰਦੇ ਕਿ ਇੱਕ ਵਾਰ ਨਾ ਇੱਕ ਬੱਚਾ ਨਵਾਂ ਜੰਮਿਆ ਤੇ ਉੱਠ ਕੇ ਹਸਪਤਾਲ 'ਚ ਨਰਸ ਨੂੰ ਕਹਿੰਦਾ ਜੀ ਬੱਤੀ ਹੈਗੀ? ਕਹਿੰਦੀ ਨਹੀਂ। ਕਹਿੰਦਾ ਉਹ ਸ਼ਿਟ, ਫਿਰ ਪੰਜਾਬ 'ਚ ਜੰਮ ਗਏ, ਹਾਲੇ ਛੇ ਮਹੀਨੇ ਪਹਿਲੇ ਤਾਂ ਮਰੇ ਸੀ।
ਬਸ ਉਹੀ ਹੋ ਗਿਆ, ਦੁਬਾਰਾ ਮਰਨਾ ਹੁਣ ਅਸੀਂ।
ਬਸ ਉਹੀ ਹਾਲਾਤ ਨੇ, ਉਹੀ ਹਾਲਾਤ ਨੇ। ਹੁਣ ਤੁਸੀਂ ਆਪਣੇ ਮਹੱਲੇ ਦੇ ਹਾਲਾਤ ਦੱਸੋ ਜੀ।
ਸਾਡੇ ਹਾਲਾਤ ਬਹੁਤ ਜ਼ਿਆਦਾ ਖਰਾਬ ਹੈ। ਕੱਲ ਦੁਪਹਿਰ ਦੀ ਤਿੰਨ ਵਜੇ ਤੋਂ ਸਾਡੇ ਇੱਥੇ ਲਾਈਟ ਗਈ ਹੋਈ ਹੈ ਤੇ ਹੁਣ ਤੱਕ ਲਾਈਟ ਨਹੀਂ ਆਈ।
ਜੀ,
ਨਾ ਤਾਂ ਸਾਡੇ ਘਰ ਪਾਣੀ ਹੈ, ਨਾ ਸਾਡੇ ਘਰ ਕੋਈ ਲਾਈਟ ਹੈ। ਅਸੀਂ ਇੰਨੇ ਜ਼ਿਆਦਾ ਪਰੇਸ਼ਾਨ, ਪਹਿਲਾਂ ਸਾਰੀ ਰਾਤ ਪਰੇਸ਼ਾਨ ਰਹੇ। ਹੁਣ ਸਾਡੇ ਘਰ ਛੋਟੇ ਛੋਟੇ ਬੱਚੇ ਆ, ਹੁਣ ਉਹਨਾਂ ਦਾ ਅਸੀਂ ਕੀ ਕਰਦੇ ਸੀ? ਉਹਨਾਂ ਨੂੰ ਸ਼ੋਪ ਤੇ ਭੇਜਿਆ ਏ ਤੇ ਹਸਬੈਂਡ ਦੀ ਸ਼ੋਪ ਤੇ ਭੇਜਿਆ ਹੈ, ਤੇ ਅਸੀਂ ਕਿੱਥੇ ਜਾਈਏ ਲੇਡੀਜ਼?
ਹਸਬੈਂਡ ਦੀ ਸ਼ਾਪ ਤੇ।
ਸਾਡੇ ਘਰ ਨਾ ਰੋਟੀ ਪੱਕ ਰਹੀ, ਨਾ ਕੋਈ, ਸਾਡੀ ਬਾਜ਼ਾਰੋਂ ਆ ਰਹੀ ਹੈ। ਠੀਕ ਹੈ, ਭਗਵੰਤ ਮਾਨ ਦੀ ਸਰਕਾਰ ਠੀਕ ਹੈ, ਅੱਛੀ ਹੈ, ਪਰ ਅਸੀਂ ਇੰਨਾ ਗੰਦਾ ਸਿਸਟਮ ਕਦੀ ਨਹੀਂ ਦੇਖਿਆ ਬਿਜਲੀ ਦਾ। ਕਹਿੰਦੇ ਕਾਂਗਰਸ ਦੇ ਟਾਈਮ 'ਚ ਮੋਮਬੱਤੀਆਂ ਜਲਦੀਆਂ ਸੀਗੀਆਂ, ਪਰ ਜੋ ਅੱਜ ਦੇ ਹਾਲਾਤ ਨੇ, ਸਾਡੀ ਮੋਮਬੱਤੀਆਂ ਵੀ ਪਿੰਗਲ ਗਈਆਂ। ਨਾ ਸਾਡੀ ਗਰਮੀ ਬਹੁਤ ਹੈ, ਅਸੀਂ ਖੁਦ ਪਿੰਗਲ ਗਏ।
ਗਰਮੀ ਬਹੁਤ ਹੈ,
ਸਾਡੀ ਇੱਕੋ ਰਿਕੁਐਸਟ ਹੈ ਕਿ ਅਸੀਂ ਇੰਨੇ ਫੋਨ ਕੀਤੇ, ਜਾਂ ਤਾਂ ਉਹਨਾਂ ਦਾ ਫੋਨ ਮਿਲਦਾ ਨਹੀਂ, ਉਹ ਬਿਜ਼ੀ ਆਈ ਜਾਂਦਾ, ਉਸਕੇ ਬਾਵਜੂਦ ਜੇਕਰ ਫੋਨ ਮਿਲਦਾ ਵੀ, ਉਹ ਸਾਨੂੰ ਮਿੱਠੀ ਗੋਲੀਆਂ ਦੇਈ ਜਾਂਦੇ ਆ, ਢਾਈ ਘੰਟੇ ਬਾਅਦ ਆ ਜੂਗੀ, ਡੇਢ ਘੰਟੇ ਬਾਅਦ ਆ ਜੂਗੀ। ਲੇਕਿਨ ਕਰਦੇ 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 ਸ਼ਾਮ ਹੋ ਗਈ, ਸ਼ਾਮ ਤੋਂ ਕਦੋਂ ਰਾਤ ਹੋ ਜਾਣੀ ਸਾਨੂੰ ਨਹੀਂ ਪਤਾ। ਸਾਡੀ ਮੈਨੂੰ ਲੱਗਦਾ ਅੱਜ ਦੀ ਰਾਤ ਵੀ ਕੱਲ ਵਾਂਗ ਹੀ ਗੁਜ਼ਰਨੀ ਹੈ।
ਹੁਣ ਅੱਕ ਕੇ, ਥੱਕ ਕੇ, ਪੱਕ ਕੇ।
ਪਰੇਸ਼ਾਨ ਹੋ ਗਏ ਅਸੀਂ, ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ।
ਜੀ ਮੈਡਮ, ਤੁਸੀਂ ਚਿਹਰੇ ਤੇ ਹਲੇ ਵੀ ਸਮਾਈਲ ਰੱਖੀ ਹੈ, ਤੁਹਾਨੂੰ ਗੁੱਸਾ ਨਹੀਂ ਆਉਂਦਾ ਹੈ? ਚਲੋ ਤੁਸੀਂ ਜੀ ਦੱਸੋ।
ਸਾਡੇ ਵੱਲ ਗੁੱਸਾ ਕਰ ਲਓ। ਹਾਂਜੀ, ਪਰੇਸ਼ਾਨੀ ਤਾਂ ਹੈਗੀ ਹੈ।
ਦੇਖੋ ਪਰੇਸ਼ਾਨੀ ਤਾਂ ਹੈ,
ਦੇਖੋ ਜੀ, ਸਾਡੀਆਂ ਫਰਿੱਜਾਂ ਜਾ ਕੇ ਦੇਖੋ, ਉਹਨਾਂ ਕੋਈ ਪਾਣੀ ਆ, ਖਾਣ ਪੀਣ ਦਾ ਸਾਰਾ ਸਮਾਨ ਖਰਾਬ ਹੋ ਗਿਆ ਆ।
ਖਰਾਬ ਹੋ ਗਿਆ,
ਤੇ ਅਸੀਂ ਹੁਣ ਦੇਖੋ ਨਾ ਤਾਂ ਰੋਟੀ ਬਣਦੀ ਪਈ ਆ, ਨਾ ਲਾਈਟ, ਨਾ ਕਿੱਥੇ ਲਈ, ਇਨਵਰਟਰ ਵੀ ਬੰਦ, ਸਾਡੇ ਜਨਰੇਟਰ ਵੀ ਨਹੀਂ ਕੋਈ ਹੈਗਾ ਗਾ। ਅਸੀਂ ਕਿੱਥੋਂ ਦੇਖੋ ਜੀ ਲਾਈਟ ਦਾ ਇੰਤਜ਼ਾਮ ਕਰੀਏ?
ਅਸੀਂ ਇਹਨਾਂ ਦੇ ਕਹਿੰਦੇ ਜੀ ਸਾਡੀ ਤਾਰ ਇੱਕ ਪਾਉਣ ਵਾਲੇ, ਇੱਕ ਟੋਟਾ ਹੀ ਨਹੀਂ ਇਹਨਾਂ ਕੋਲ ਪੈਂਦਾ ਪਿਆ।
ਅੱਛਾ, ਹੁਣ ਮੁਸੀਬਤ ਅ- ਮਤਲਬ ਟ- ਰੁਕੀ ਕਿੱਥੇ ਹੋਈ ਹੈ?
ਤੇ ਸਾਨੂੰ
ਮੁਰੰਮਤ ਕਿੱਥੇ ਰੁਕੀ ਹੋਈ ਹੈ?
ਮੁਰੰਮਤ ਤਾਂ ਕਹਿੰਦੇ ਵੇ ਜੀ ਰੇਲਵੇ ਰੋਡ ਤੇ ਇੱਕ ਤਾਰ ਹੈਗੀ ਹੈ, ਉਹ ਤੁਹਾਡੀ ਜਿਹੜੀ ਹੈਗੀ ਹੈ ਨਾ ਤਾਰ ਜਿਹੜੀ ਸੜ ਗਈ ਹੋਈ ਹੈ, ਉਹ ਨਵੀਂ ਪੈਣੀ ਹੈ ਤਾਰ।
ਤੇ ਉਹ ਸਾਡੇ ਤੋਂ ਪੈਸੇ ਲੈ ਲੈਣ, ਅਸੀਂ ਦੇ ਦਿੰਦੇ ਸਾਰੇ ਜਣੇ ਰਲ ਕੇ, ਐਟਲੀਸਟ
ਤਾਂ
ਨਹੀਂ, ਉਹਨਾਂ ਨੇ
ਕੰਮ ਤਾਂ ਕਰਨ।
ਪਤਾ ਨਹੀਂ, ਗੱਲ ਹੀ ਨਹੀਂ ਸੁਣਦੀ ਪਈ ਨਾ ਫਿਰ।
ਸਵੇਰੇ ਗਿਆਰਾਂ ਵਜੇ ਇਹ ਕਿਹਾ ਸੀਗਾ ਕਿ ਪੂਰੀ ਦੀ ਪੂਰੀ ਜਿਹੜੀ ਲਾਈਨ ਹੈ ਉਹ ਜਲ ਗਈ, ਉਹ ਅਸੀਂ ਨਵੀਂ ਮੰਗਵਾ ਕੇ ਉਹ ਪਵਾ ਰਹੇ ਹਾਂ, ਢਾਈ ਘੰਟੇ ਦੇ ਵਿੱਚ ਤੁਹਾਡੇ ਲਾਈਟ ਆ ਜਾਏਗੀ। ਤਾਂ ਮੈਂ ਉਹਨਾਂ ਨੂੰ ਪੁੱਛਿਆ ਪਲਟ ਕੇ ਕਿ ਇੱਕ ਵਜੇ ਤੱਕ ਆ ਜੂਗੀ? ਕਹਿੰਦੇ ਹਾਂ, ਇੱਕ ਵਜੇ ਤੱਕ ਹਰ ਹਾਲ 'ਚ ਆ ਜਾਏਗੀ। ਫਿਰ ਮੈਂ ਸਾਢੇ ਤਿੰਨ ਵਜੇ ਫੋਨ ਕੀਤਾ, ਸਾਢੇ ਤਿੰਨ ਵਜੇ ਕਹਿੰਦੇ ਡੇਢ ਵਜੇ, ਡੇਢ ਘੰਟੇ ਤੱਕ ਲਾਈਟ ਆ ਜੂਗੀ।
ਜੀ, ਇੱਕ ਇੱਕ ਮੈਂ ਤੁਹਾਨੂੰ ਰੋਕਣਾ ਚਾਹੂੰਗਾ ਕਿਉਂਕਿ ਮੈਂ ਸ਼ਹਿਰ ਦੇ ਪ੍ਰਧਾਨ ਨੂੰ ਕਾਲ ਕੀਤੀ ਸੀਗੀ ਤਾਂ ਆਪਣਾ ਲਾਈਵ ਸ਼ੁਰੂ ਕਰਨ ਤੋਂ ਪਹਿਲਾਂ, ਦੇਖ ਲੈਨੇ ਉਹ ਕੀ ਕਹਿ ਰਿਹਾ ਆ। ਦੁਬਾਰਤੀ ਕਾਲ ਉਹਨਾਂ ਨੂੰ ਕਰਦੀ, ਕਿਉਂਕਿ ਉਹਨਾਂ ਨੂੰ ਮੈਂ ਬੇਨਤੀ ਕੀਤੀ ਸੀਗੀ ਕਿ ਇੱਧਰਲੇ ਜਿਹੜੇ ਪਰਿਵਾਰ ਆ ਬਹੁਤ ਦਿੱਕਤ ਮਹਿਸੂਸ ਕਰ ਰਹੇ ਆ ਔਰ ਇਹ ਵੀ ਸ਼ਹਿਰ ਦਾ ਹਿੱਸਾ, ਵੋਟਾਂ ਮੰਗਣ ਤੁਸੀਂ ਇੱਧਰ ਵੀ ਆਉਣਾ, ਤਾਂ ਇਹ ਵੀ ਲੋਕ ਨੇ ਜੀ।
ਸਰ, ਕੱਲ ਦੀ ਬਿਜਲੀ ਨਹੀਂ ਆਈ, ਮੈਂ ਸੱਤ ਵਾਰੀ ਕੰਪਲੇਂਟ ਲਿਖਾਈ ਆ।
ਕੱਲਿਆਂ ਨਹੀਂ?
ਹਾਂਜੀ ਹਾਂਜੀ। ਫਿਰ ਮੈਂ ਜਦੋਂ ਫੋਨ ਕੀਤਾ, ਮੈਨੂੰ ਇੱਕ ਬੰਦਾ ਕਹਿੰਦਾ ਜੀ ਤਾਰ ਮੇਰੇ ਕੋਲ ਉਪਲਬਧ ਨਹੀਂ ਹੋ ਰਹੀ। ਮੈਂ ਕਿਹਾ ਤਾਰ ਤਾਂ ਤੁਸੀਂ ਉਪਲਬਧ ਕਰਾਣੀ ਹੈ। ਕਹਿੰਦੇ ਸਾਨੂੰ ਨਹੀਂ ਪਤਾ, ਐਸਡੀਐਮ ਸਾਨੂੰ ਸਾਹਿਬ ਕਹਿ ਦੂਗੇ ਤੇ ਅਸੀਂ ਫੋਨ ਅ, ਅ, ਤਾਰ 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 ਉਪਲਬਧ ਕਰਾ ਦੇਵਾਂਗੇ।
ਉਨੀ ਦੇਰ ਤੁਸੀਂ ਕੁਛ
ਫਿਰ ਮੇਰੇ ਡੈਡੀ ਅਸ਼ਵਨੀ ਬਲੱਗਨ ਜੀ ਨੇ ਫੋਨ ਕੀਤਾ ਐਸਡੀਐਮ ਸਾਹਿਬ ਨੂੰ ਤੇ ਉਹ ਉਹ ਉਹਨਾਂ ਨੂੰ ਤਾਰ ਉਪਲਬਧ ਕਰਾਣੀ ਆ। ਉਹ ਫਿਰ ਐਸਡੀਐਮ ਸਾਹਿਬ ਕਹਿੰਦੇ ਕਿਹੜਾ ਮੇਰਾ ਬੰਦਾ ਮੇਰੇ ਖਿਲਾਫ ਕਰੇ ਸ਼ਿਕਾਇਤ ਕਰ ਰਿਹਾ, ਜਿਹੜਾ ਮੇਰਾ ਮੁਲਾਜ਼ਮ ਕਹਿੰਦਾ ਦੱਸੋ ਉਹਦਾ ਨਾਮ। ਮੈਂ ਕਿਹਾ ਅਸੀਂ ਲੜਾਈ ਥੋੜਾ ਕਰਾਣੀ ਹੈ, ਤੁਸੀਂ ਉਹਨਾਂ ਨੂੰ ਤਾਰ ਉਪਲਬਧ ਲਾਓ। ਕਹਿੰਦੇ ਸਾਡੇ ਕੋਲ ਤਾਰ ਹੋਊਗੀ ਤਦੇ ਲਾਵਾਂਗੇ। ਇੱਕ ਸਾਰੇ ਬਿਜਲੀ ਮਹਿਕਮੇ ਕੋਲ ਚੌਵੀ ਆਵਰ ਤਾਰ ਨਹੀਂ ਉਪਲਬਧ ਹੋਈ, ਦੱਸੋ।
ਅਸੀਂ ਇੱਥੋਂ ਤੱਕ ਕਿਹਾ ਕਿ ਕੰਟਰੀ ਕਰਕੇ ਅਸੀਂ ਆਪਣੀ ਤਾਰ ਮੰਗਾ ਲੈਂਦੇ ਹਾਂ,
ਦੇ ਦਿੰਦੇ ਆ ਤਾਂ ਵੀ ਲੈ ਲਓ,
ਇਹ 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 ਕੀ ਕਹਿੰਦੇ?
ਤਾਂ ਵੀ ਨਹੀਂ ਲਈ ਆਏ ਲਈ। ਮੇਰੀ ਅੱਸੀ ਕੰਪਲੇਂਟਸ ਹੈ ਸਵੇਰ ਤੋਂ ਹੁਣ ਤੱਕ,
ਹਾਂ,
ਹਾਂ,
ਅੱਸੀ ਕੰਪਲੇਂਟ।
ਕਿੰਨੇ ਫੋਨ ਫੋਨ ਹੀ ਉਹ ਬਿਜ਼ੀ ਆਈ ਜਾਂਦਾ,
ਹੁਣ ਕਹਿੰਦੇ ਅਸੀਂ ਨਾ ਸੀਨੀਅਰ ਐਕਸੀਅਨ ਨੂੰ ਤੁਹਾਡਾ ਨੰਬਰ ਦੇ ਰਹੇ ਹਾਂ, ਹਜੇ ਤੱਕ ਫੇਰ ਕੋਈ ਰਿਸਪੌਂਸ।
ਕੋਈ ਰਿਸਪੌਂਸ ਨਹੀਂ ਹੈ।
ਇੰਨੇ ਪਰੇਸ਼ਾਨ ਹੋ ਰਹੇ ਆ, ਨਾ ਤਾਂ ਇਨਵਰਟਰ ਚੱਲ ਰਿਹਾ।
ਬਜ਼ੁਰਗ ਸਾਡੇ ਬਿਮਾਰ ਹੋ ਕੇ ਅੰਦਰ ਪੈ ਗਏ।
ਮਹਾਰਾਜ, ਐਸਡੀਐਮ ਸਾਨੂੰ ਕਹਿੰਦਾ ਮੇਰੀ ਸ਼ਿਕਾਇਤ ਕੌਣ ਕਰਦਾ ਵਾ?
ਹੂੰ ਮੈਂ ਕਰਦਾ, ਤੁਸੀਂ ਕਹੋ।
ਨਹੀਂ ਨਹੀਂ, ਅਸੀਂ ਨਹੀਂ ਕਹਿੰਦਾ।
ਮੈਂ ਕੀਤੀ ਹੈ, ਮੈਂ
ਨਹੀਂ ਨਹੀਂ, ਉਹਨੇ ਕਿਹਾ ਮੈਨੂੰ ਤਾਰ ਨਹੀਂ ਉਪਲਬਧ ਹੁੰਦਾ। ਕਹਿੰਦਾ ਕਿਹੜੇ ਮੁਲਾਜ਼ਮ? ਮੈਂ ਕਿਹਾ ਅਸੀਂ ਲੜਾਈ ਥੋੜਾ ਕਰਾਣੀ ਆ, ਤੁਸੀਂ ਉਹਨਾਂ ਨੂੰ ਤਾਰ ਉਪਲਬਧ ਕਰਾਓ।
ਚਲੋ ਆਪਾਂ ਆਪਾਂ ਇੱਕ ਏਦਾਂ ਕਰਦੇ ਆ, ਐਸਡੀਓ ਸਾਹਿਬ ਨੂੰ ਫੋਨ ਲਾਓ ਤੁਸੀਂ, ਆਪਾਂ ਐਸਡੀਓ ਸਾਹਿਬ ਨੂੰ ਫੋਨ ਕਰ ਲੈਂਦੇ ਹਾਂ, ਆਤਮਾ ਜੀ ਆਤਮਾ ਰਾਮ ਜੀ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕਦੋਂ ਬੱਤੀ ਆਉਣੀ ਹੈ, ਕਿ ਕਿੰਨੀ ਦੇਰ ਲਾਰੇ ਲੱਗਦੇ ਰਹੋਗੇ।
ਉਸ ਤੋਂ ਬਾਅਦ ਫੋਨ ਚੱਕਣਾ ਹੀ ਬੰਦ ਕਰ।
ਹਾਲਾਂਕਿ ਪ੍ਰਧਾਨ ਜੀ ਨਾਲ ਵੀ ਗੱਲ ਹੋਈ ਹੈ, ਉਹ ਕਹਿੰਦੇ ਕਿ ਅਸੀਂ ਕਰਾ ਦਿੰਦੇ ਜਲਦ ਤੋਂ ਜਲਦ। ਉਹ ਕਹਿੰਦੇ ਮੇਰੇ ਧਿਆਨ 'ਚ ਹੁਣੇ ਗੱਲ ਆਈ ਹੈ, ਉਹ ਕਹਿੰਦੇ ਆਪਾਂ ਕਰਾ ਦਿੰਦੇ, ਪਰ ਫਿਰ ਵੀ ਆਪਾਂ ਆਤਮਾ ਰਾਮ ਜੀ ਜਿਹੜੇ ਐਸਡੀਓ ਸਾਹਿਬ ਆ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਉਹਨਾਂ ਦਾ ਫੋਨ ਨੰਬਰ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੇ ਫੋਨ ਪਿਕ ਕਰੂਗੇ ਜੀ। ਤਦ ਤੱਕ ਮੈਡਮ ਤੁਸੀਂ ਜ਼ਰੂਰ ਆਪਣੇ ਜਿਹੜੇ ਵਲਵਲੇ ਸਾਂਝੇ ਕਰੀ ਚਲੋ।
ਹਾਂਜੀ,
ਅੱਸੀ ਦੇ ਲਗਭਗ ਕਹਿੰਦੇ ਕੰਪਲੇਂਟ ਚਲੇ ਗਈਆਂ।
ਅੱਸੀ ਤਾਂ ਕਿੰਨੇ ਗਿਆ, ਦੋ ਸੌ ਦੇ ਦੋ ਸੌ ਹੋ ਗਈਆਂ ਸਾਡੀਆਂ ਕੰਪਲੇਂਟਸ ਤੁਹਾਨੂੰ ਕੀਤੀਆਂ, ਦੇਖੋ ਜਰਾ ਦੋ ਸੌ ਕਿੱਧਰ ਪਹੁੰਚ ਗਿਆ।
ਇਹ ਤਾਂ ਇੱਕ ਪਰਸਨ ਦੀਆਂ ਅੱਸੀ ਗਈਆਂ ਹੈ, ਬਾਕੀ ਸਾਰਿਆਂ ਤੋਂ ਪੁੱਛੋ ਨਾ, ਬਾਕੀ ਸਾਰਿਆਂ ਨੇ ਕਿੰਨੀਆਂ ਕੀਤੀਆਂ, ਕੋਈ ਲਿਮਿਟ ਨਹੀਂ ਹੈ।
ਫੋਨ ਕਰ ਕਰਕੇ ਸਾਡੇ ਫੋਨ ਦੀ ਚਾਰਜਿੰਗ ਖਤਮ ਹੋ ਗਈ।
ਉਹ ਦੇਖੋ ਕਿਤੇ ਪ੍ਰੂਫ ਹੈ ਸਾਰਾ ਕੁਝ।
ਕੰਪਲੇਂਟ ਚੱਲ ਰਹੀ ਹੈ ਪਰ ਕੋਈ ਰਿਸਪੌਂਸ ਨਹੀਂ ਦੇ ਰਹੇ।
ਹੂੰ ਅੱਛਾ, ਆ ਦੁਆਰ ਦੀ ਲਾਈ ਐਸਡੀਐਮ ਸਾਹਿਬ ਨੂੰ, ਐਸਡੀਓ ਸਾਹਿਬ ਨੂੰ ਕਾਲ ਅਸੀਂ ਕਰ ਰਹੇ ਹਾਂ, ਬਿ- ਬਿਜਲੀ ਮਹਿਕਮੇ ਤੋਂ ਐਸਡੀਓ ਸਾਹਿਬ ਨੂੰ ਕਾਲ ਕਰ ਰਹੇ ਹਾਂ, ਜੋ ਫੋਨ ਪਿਕ ਕਰ ਲੈਣਗੇ ਤਾਂ ਸਾਨੂੰ ਸਿਚੁਏਸ਼ਨ ਮੌਕੇ ਤੇ ਪਤਾ ਲੱਗ ਜੂਗੀ।
ਆਹ ਦੇਖੋ, ਆਹ ਦੇਖੋ, ਉਸ ਤੋਂ ਬਾਅਦ।
ਜੀ ਅੰਕਲ ਜੀ, ਤਕਲੀਫ ਤਾਂ ਹੈ,
ਕਾਰੋਬਾਰ ਬੰਦ ਹੈ ਜੀ। ਤਕਲੀਫ ਆ, ਸਾਰਿਆਂ ਨੂੰ ਤਕਲੀਫ ਆ। ਬਿਜਲੀ ਤੋਂ ਬਗੈਰ ਕਿੱਦਾਂ ਕੱਟਣਾ? ਬੱਚੇ, ਛੋਟੇ ਬੱਚੇ ਆ, ਸਿਆਣੇ ਆ।
ਕਾਰੋਬਾਰ ਦਾ ਨੁਕਸਾਨ ਵੀ ਆ।
ਨਾ ਫਰਿੱਜ ਚੱਲ ਰਿਹਾ ਆ, ਨਾ ਨਾ ਇਨਵਰਟਰ ਚੱਲ ਰਿਹਾ ਆ।
ਜਾਂ ਤਾਂ ਸਾਰਿਆਂ ਦੀ ਲਾਈਟ ਬੰਦ ਕਰੋ, ਫਿਰ ਪਤਾ ਲੱਗੇ ਸਾਡੇ ਘਰ ਮਹੱਲੇ ਲੱਗਾ ਤਾਂ ਇਹਨਾਂ ਦਾ ਹੈਗਾ।
ਚਲੋ ਇਹ ਇਹ ਤਾਂ ਇਨਸਾਨੀਅਤ ਵਾਲੀ ਗੱਲ ਨਹੀਂ ਹੋਈ, ਪਰ ਜਿਹੜੀ ਸਾਡੀ ਤਕਲੀਫ ਆ ਸਾਨੂੰ ਉਹਦਾ ਹੱਲ ਚਾਹੀਦਾ।
ਸਾਰਿਆਂ ਦੀ ਬੰਦ ਹੈ ਇਸ ਟਾਈਮ।
ਨਹੀਂ,
ਓਏ ਹੁਣ ਇਦਾਂ ਨਾ ਕਹੋ, ਆਂਟੀ ਤੇ ਇਲਜ਼ਾਮ ਆ ਜਾਣਾ।
ਨਹੀਂ ਨਹੀਂ, ਸਾਡੀ ਸਾਰਿਆਂ ਦੀ ਇੱਕ ਫੇਸ ਆਂਦਾ ਸੀ, ਉਹ ਵੀ ਬੰਦ ਹੋ ਗਿਆ ਟੋਟਲੀ।
ਹੈਗੀ ਇਹਨਾਂ ਨੇ ਪਤਾ ਨਹੀਂ ਕਿਹੜਾ ਬਿੱਲ ਭਰਿਆ ਐਕਸਟਰਾ ਇਹਨਾਂ ਦੇ ਹੈਗੀ ਹੈ। ਤੁਸੀਂ ਕਿਹੜੇ ਨੰਬਰ ਤੇ ਬਿੱਲ ਭਰਦੇ ਆ? ਸ਼ਾਇਦ ਅਸੀਂ ਉੱਥੇ ਭਰ ਨਹੀਂ ਪਾ ਰਹੇ।
ਪਤਾ ਕੀ ਹੈ ਜੀ, ਤਿੰਨ ਚਾਰ ਘਰਾਂ ਦੇ ਨਾ ਥ੍ਰੀ ਫੇਸ ਕਨੈਕਸ਼ਨ ਆ, ਤਾਂ ਉਹਨਾਂ ਦੇ ਆ ਰਹੀ ਹੈ। ਹੁਣ ਸਾਡੇ ਲਾਈਟ ਆ ਰਹੀ ਆ। ਤੁਸੀਂ ਕਹਿ ਰਹੇ ਸੀ
ਤਾਂ ਹੀ ਤੁਹਾਡੇ ਚਿਹਰੇ ਤੇ ਸਮਾਈਲ ਹੈ ਜੀ। ਡਾਕਟਰ ਸਾਹਿਬ ਵੀ ਆ ਗਏ ਨੇ। ਡਾਕਟਰ ਸਾਹਿਬ, ਪੇਸ਼ੈਂਟ ਵੱਧ ਗਏ, ਵੱਧ ਜਾਣੇ ਮਹੱਲੇ 'ਚ ਹੀ।
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜਿਹੜੀ ਪ੍ਰੋਬਲਮ ਸਾਰਿਆਂ ਦੀ ਹੈ, ਉਹ ਸਾਡੀ ਵੀ ਨਾਲ ਹੈ। ਸਵੇਰ ਦੀ ਮੇਰੇ ਬੇਟੇ ਨੇ ਕਿੰਨੀ ਵਾਰੀ ਫੋਨ ਕੀਤਾ ਔਰ ਹਰ ਵਾਰੀ ਬਟ ਟਰਕਾਨ ਵਾਲੀ ਗੱਲ ਹੀ ਕਰ ਰਹੇ ਜੀ, ਭੇਜ ਰਹੇ ਜੀ, ਆ ਰਹੇ ਜੀ, ਬਸ ਇਹੀ ਚੱਲ ਰਿਹਾ ਜੀ।
ਜੀ।
ਕੱਲ ਤੋਂ, ਕੱਲ ਦੁਪਹਿਰ ਤੋਂ ਲੈ ਕੇ ਅੱਜ ਅ, ਦੇਖ ਲਓ ਡੇਢ ਦਿਨ ਹੋ ਗਿਆ ਔਰ ਰਾਤ ਭਰ ਕਿਸ ਤਰ੍ਹਾਂ ਇੱਥੇ ਗੁਜ਼ਾਰਾ ਹੋਇਆ, ਉਹ ਸਾਡੀ ਇਸ ਪ੍ਰੋਬਲਮ ਨੂੰ ਕੋਈ ਸਮਝਦਾ ਹੀ ਨਹੀਂ ਹੈ। ਇੰਨੀ ਗਰਮੀ ਦੇ ਵਿੱਚ ਔਰ ਅਸੀਂ ਸਾਰੇ ਬਾਹਰ ਗਲੀਆਂ ਦੇ ਵਿੱਚ ਘੁੰਮਦੇ ਪਏ ਰਾਤ ਨੂੰ।
ਨਹੀਂ ਲਿਆ।
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਬਸ ਆ ਰਹੇ ਜੀ, ਚੱਲ ਪਏ ਜੀ, ਕਰ ਰਹੇ ਆ ਜੀ, ਬਸ ਇਹੀ ਕੁਝ ਹੋ ਰਿਹਾ ਜੀ।
ਜੀ ਅੱਛਾ, ਸਿਰਫ ਇਸ ਮਹੱਲੇ ਦੀ ਗੱਲ ਨਹੀਂ, ਹੋਰ ਪਤਾ ਨਹੀਂ ਕਈ ਥਾਵਾਂ ਤੇ ਇਹੀ ਚੀਜ਼ ਚੱਲਦੀ ਹੋਣੀ ਹੈ।
ਪਰ ਉਹ ਜਿੱਥੇ ਵੀ ਹੈਗਾ ਉਹਨਾਂ ਨੂੰ ਕਰਨਾ ਤਾਂ ਚਾਹੀਦਾ ਨਾ। ਆਫਟਰ ਆਲ ਜੇ ਉਹਨਾਂ ਕੋਲ ਨਹੀਂ ਸਮਝ ਲੱਗਦੀ ਤਾਂ ਐਕਸਪਰਟ ਜਿਹੜੇ ਉਹਨਾਂ ਨੂੰ ਬੁਲਾ ਲਓ।
ਦੇਖੋ ਜੀ, ਸਰਦੀ ਹੋਵੇ ਤਾਂ ਫਿਰ ਵੀ ਚੱਲ ਜਾਂਦਾ ਹੈ। ਗਰਮੀ ਇੰਨੀ ਹੈਗੀ, ਇੰਨੀ ਗਰਮੀ ਦੇ ਵਿੱਚ ਬੈਠਣਾ ਸੌਣਾ ਕਿੰਨਾ ਔਖਾ ਹੈਗਾ। ਦੇਖੋ, ਅਸੀਂ ਤਾਂ ਕਹਿੰਦੇ ਜ਼ਿਆਦਾ ਪ੍ਰੇਮ
ਪਾਣੀ ਤੱਕ ਖਤਮ ਹੋ ਗਿਆ ਸਾਡੇ ਤੇ।
ਡਾਕਟਰ ਸਾਹਿਬ, ਇੱਕ ਪਾਸੇ ਪਸੀਨਾ ਚੋਈ ਜਾ ਰਿਹਾ, ਦੂਜੇ ਪਾਸੇ ਪਾਣੀ ਪੀਣ ਨੂੰ ਹੈ ਨਹੀਂ। ਕਿਹੜੀ ਬਿਮਾਰੀ ਲੱਗ ਸਕਦੀ ਹੈ ਇਹਨਾਂ ਨੂੰ?
ਦੇਖੋ ਜੀ, ਗਰਮੀ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਡੀਹਾਈਡਰੇਸ਼ਨ, ਸਟ੍ਰੋਕ ਹੋਣ ਦਾ ਚਾਂਸ ਹੈ ਪੂਰਾ।
ਹਾਂ, stroke.
Heat stroke chance, heat stroke ਦਾ ਚਾਂਸ ਹੈ ਔਰ ਡੀਹਾਈਡਰੇਸ਼ਨ ਤਾਂ ਹੈ ਹੀ ਹੈ। ਅੱਜ ਕੱਲ ਤਾਂ ਅ, ਪਸੀਨੇ ਦੇ ਕਾਰਨ ਤਾਂ ਉਦਾਂ ਹੀ ਪਾਣੀ ਦੀ ਕਮੀ ਹੋ ਰਹੀ ਹੈ ਜੀ।
ਜੀ, ਵੈਸੇ ਹੀ ਘਬਰਾਹਟ ਹੋ ਜਾਂਦੀ ਆ।
ਬਿਲਕੁਲ ਬਿਲਕੁਲ ਹੋ ਜਾਂਦੀ ਹੈ ਜੀ।
ਬੰਦਾ ਫੇਂਟ ਹੋ ਜਾਂਦਾ।
ਛੋਟੇ ਛੋਟੇ ਬੱਚੇ ਹੈ, ਉਹ ਵਿਚਾਰੇ ਤੜਫਦੇ ਪਏ ਜੀ।
ਜੀ।
ਉਹ ਵੱਡਿਆਂ ਦਾ ਤਾਂ ਬ- ਬੁਰਾ ਹਾਲ ਹੈ ਹੀ ਹੈ।
ਭਗਵੰਤ ਮਾਨ ਜੀ ਕਹਿੰਦੇ ਸੀ ਨਾ ਵਿਰਸੇ ਨਾਲ ਜੋੜਨਾ, ਉਹ ਕਹਿੰਦੇ ਪੱਖੀਆਂ ਕੱਢ ਲਓ ਹੁਣ। ਉਹ ਜੋ ਜੋ ਅਸੀਂ ਬਚਪਨ 'ਚ ਦੇਖਿਆ ਨਾ ਪੱਖੀਆਂ ਵਾਲਾ ਕੰਮ,
ਬਿਲਕੁਲ ਜੀ।
ਰੰਗਲੇ ਪੰਜਾਬ ਨਾਲ ਜੋੜਨਾ, ਪੱਖੀਆਂ ਕੱਢ ਲਓ ਕਹਿੰਦੇ।
ਰਾਤੀ ਸਾਰੀ ਰਾਤ ਫੋਨ ਕਰ ਕਰ ਕਹਿੰਦਾ ਫੋਨ ਦੀ ਬੈਟਰੀ ਖਤਮ ਹੋ ਗਈ। ਦੇਖੋ ਜਰਾ, ਤਾਂ ਵੀ ਉਹਨਾਂ ਨੂੰ ਕੋਈ ਅਸਰ ਹੀ ਨਹੀਂ ਹੈਗਾ। ਦੇਖੋ ਜਰਾ, ਉਹ ਸਾਹਮਣੇ ਗੁਆਂਢੀਆਂ ਘਰੋਂ ਫੋਨ ਚਾਰਜ ਕਰਕੇ ਆਏ ਆ।
ਮੈਂ ਜਿਹੜੇ ਪਰਿਵਾਰਕ ਮੈਂਬਰ ਦੇਖ ਰਹੇ ਉਹਨਾਂ ਨੂੰ ਦੱਸ ਦਵਾਂ ਕਿ ਐਸਡੀਓ ਸਾਹਿਬ ਨੂੰ ਅਸੀਂ ਤਕਰੀਬਨ ਦੋ ਤਿੰਨ ਵਾਰੀ ਕਾਲ ਕਰ ਲਈ ਆ, ਉਹਨਾਂ ਨੇ ਫੋਨ ਪਿਕ ਨਹੀਂ ਕੀਤਾ। ਫੇਰ ਕਰ ਰਹੇ ਆ, ਨਾਲ ਦੀ ਨਾਲ ਸਾਡੇ ਜਿਹੜੇ ਸਾਥੀ ਨੇ ਉਹ ਕਾਲ ਕਰ ਰਹੇ ਆ ਔਰ ਪ੍ਰਧਾਨ ਜਿਹੜੇ ਸ਼ਹਿਰ ਦੇ ਉਹ ਉਹ ਕਹਿੰਦੇ ਕਿ ਮੈਂ ਗੱਲ ਕਰ ਲਈ, ਉਹਨਾਂ ਦਾ ਫੋਨ ਚੱਕ ਲਿਆ, ਕਹਿੰਦੇ ਦਸ ਮਿੰਟ ਦਾ ਸਮਾਂ ਦੇ ਦਿਓ।
ਤੁਹਾਡੇ ਨਾਲ ਵੀ ਹੋ ਗਈ ਨਾ ਭਾਜੀ ਕਿ ਤੁਹਾਡਾ ਵੀ ਨਹੀਂ ਫੋਨ ਚੁੱਕ ਰਹੇ ਤਾਂ ਅਸੀਂ ਉਹਨਾਂ ਅੱਗੇ ਕੀ ਹੈ ਤੇ ਸਾਡਾ ਕਿੱਥੋਂ ਚੁੱਕ ਲੈਣਗੇ? ਤੁਹਾਡਾ ਨਹੀਂ ਚੁੱਕਦੇ ਪਏ ਤੇ ਅਸੀਂ ਕੀ ਹੈ? ਸਾਡੀ ਤਾਂ ਆਵਾਜ਼ ਉੱਥੇ ਤੱਕ ਪਹੁੰਚਦੀ ਹੀ ਨਹੀਂ ਪਈ।
ਕਹਿੰਦੇ ਵੀ ਕੰਮ ਚੱਲਦਾ ਪਿਆ, ਅੱਧੇ ਘੰਟੇ ਚ ਲਾਈਟ ਆਊ। ਅੱਧਾ ਘੰਟਾ ਤਾਂ ਸਾਨੂੰ ਹੋ ਵੀ ਗਿਆ ਇੱਥੇ ਖੜੇ ਨੂੰ।
ਜੀ ਜੀ।
ਚਲੋ ਕੋਈ ਨਹੀਂ, ਤੁਹਾਡੇ ਨਾਲ ਹੀ ਆਪਾਂ ਇੱਥੇ ਖੜੇ ਆ। ਜੇ ਨਹੀਂ ਆਉਂਦੇ ਫਿਰ ਆਪਾਂ ਐਸਡੀਓ ਸਾਹਿਬ ਵੱਲ ਚੱਲਦੇ ਆ, ਜਿੱਥੇ ਐਸਡੀਓ ਸਾਹਿਬ ਜਾ ਕੇ ਮਿਲ ਲੈਂਦੇ ਉਹਨਾਂ ਨੂੰ।
ਉੱਥੇ ਚੱਲਦੇ ਆ। ਹਾਂਜੀ ਹਾਂਜੀ, ਬਿਲਕੁਲ ਸਹੀ ਹੈ।
ਕਿਉਂਕਿ ਉਹਨਾਂ ਉਹਨਾਂ ਦੇ ਤਾਂ ਅੱਗੇ ਪਿੱਛੇ ਫਰਾਟਾ ਚੱਲਦਾ ਹੀ ਹੋਣਾ।
ਅਸੀਂ ਚ- ਜਾਣ ਲਈ ਤਿਆਰ ਹਾਂ, ਚੱਲੋ।
ਤੁਸੀਂ ਧਰਨੇ ਨੂੰ ਕਹਿੰਦੇ, ਧਰਨੇ ਤੇ ਵੀ ਬਹਿ ਜਾਣਾ।
ਮੈਂ ਨਹੀਂ ਕਹਿਣਾ, ਜਿੱਦਾਂ ਤੁਸੀਂ ਕਹਿਣਾ ਆਪਾਂ ਉੱਦਾਂ ਕਹਿਣਾ।
ਅਸੀਂ ਧਰਨੇ ਤੇ ਵੀ ਬਹਿ ਜਾਣਾ, ਅਸੀਂ ਇੰਨੇ ਪਰੇਸ਼ਾਨ ਹੋਏ ਪਏ ਆ ਹੁਣ ਇਸ ਵਾਰ ਦਾ। ਦੇਖੋ ਜਰਾ।
ਪਰੇਸ਼ਾਨ ਹੋਏ ਹੋਏ ਭਾਜੀ, ਸੱਚੀ ਬਹੁਤ ਜ਼ਿਆਦਾ ਬੁਰੀ ਹਾਲਤ ਹੈ ਤੇ ਸਾਨੂੰ ਵੱਡਾ ਸਟੈਪ ਲੈਣਾ ਪਏਗਾ ਤਦ ਸ਼ਾਇਦ ਸਾਡੀ ਆਵਾਜ਼ ਉਹਨਾਂ ਤੱਕ ਪਹੁੰਚ ਸਕੇ ਤੇ ਉਹਨਾਂ ਨੂੰ ਰਿਅਲਾਈਜ਼ ਹੋ ਸਕੇ ਕਿ ਅਸੀਂ ਕਿੰਨੇ ਜ਼ਿਆਦਾ ਪਰੇਸ਼ਾਨ ਹਾਂ।
ਕੁਝ ਹੋਣਾ ਚਾਹੀਦਾ।
ਸਭ ਤੋਂ ਵੱਡੀ ਗੱਲ ਹੈ ਰਿਅਲਾਈਜ਼ ਹੋਣਾ ਚਾਹੀਦਾ ਕਿ ਕਿੰਨੀ ਤਕਲੀਫ 'ਚ ਹੈ।
ਉਹਨਾਂ ਨੂੰ ਨਹੀਂ ਹਾਲੇ ਹੋ ਰਿਹਾ ਹੈਗਾ, ਉਹ ਨਹੀਂ ਹੁੰਦਾ ਪਿਆ।
ਇਹ ਇਨਸਾਨ ਨੇ, ਸਾਹ ਲੈਂਦੇ, ਕੋਈ ਕੀੜੇ ਮਕੌੜੇ ਨਹੀਂ ਆ।
ਨਹੀਂ ਹੈ, ਸਹੀ ਗੱਲ ਹੈ। ਜਿਵੇਂ ਤੁਸੀਂ ਇਨਸਾਨ ਹੈ, ਅਸੀਂ ਵੀ ਇਨਸਾਨ ਹੈ।
ਦੇਖੋ ਠੀਕ ਹੈ, ਪੰਜ ਮਿੰਟ, ਦਸ ਮਿੰਟ, ਅੱਧਾ ਘੰਟਾ, ਦੋ ਘੰਟੇ, ਚਾਰ ਘੰਟੇ, ਪਰ ਹੁਣ ਇਹ ਜੇ ਚਾਲੀ ਘੰਟੇ ਹੋ ਗਏ ਆ ਤਾਂ ਇਹ ਤਾਂ ਬਰਦਾਸ਼ਤ ਤੋਂ ਬਾਹਰ ਦੀ ਗੱਲ ਹੈ।
ਹਾਂਜੀ।
ਦੁਪਹਿਰੀ ਦੋ ਵਜੇ ਦੀ ਬੰਦ ਹੈ ਜੀ ਕੱਲ ਦੁਪਹਿਰ। ਅੱਜ ਤੁਸੀਂ ਦੇਖ ਲਓ ਹੁਣ ਸ਼ਾਮ ਦੇ ਛੇ ਵਜਣ ਲੱਗੇ ਜੀ, ਸੱਤ ਵਜਣ ਲੱਗੇ ਜੀ। ਹੁਣ ਆ ਇੰਨਾ ਬੁਰਾ ਹਾਲ ਕੱਲ ਤੋਂ ਲੈ ਕੇ ਹੁਣ ਤੱਕ, ਤੁਸੀਂ ਸੋਚ ਲਓ ਰਾਤ ਭਰ ਅਸੀਂ ਕਿਸ ਤਰ੍ਹਾਂ ਨਿਕਲੇ ਹੋਏਗਾ।
ਨਹੀਂ, ਮੈਂ ਸਵੇਰੇ ਜਦੋਂ ਕੰਪਲੇਂਟ ਕੀਤੀ ਹੈ ਨਾ, ਤੇ ਉਹ ਅ, ਮੈਂ ਉਹਨਾਂ ਨੂੰ ਇਹ ਕਿਹਾ, ਮੈਂ ਕਿਹਾ ਅਸੀਂ ਉੱਪਰ ਕੰਪਲੇਂਟ ਪਾ ਰਹੇ ਹਾਂ, ਤਾਂ ਉਹਨਾਂ ਨੇ ਦੋ ਬੰਦੇ ਭੇਜੇ ਹੈ। ਸਵੇਰੇ ਦਸ ਵਜੇ ਆਏ ਹੈ ਦੋ ਬੰਦੇ, ਲੇਕਿਨ ਉਹ ਕਹਿੰਦੇ ਤਾਰ ਖਰਾਬ ਹੈ, ਮੈਂ ਤਾਰ ਲੈ ਕੇ ਆਇਆ। ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਅਸੀਂ ਕੰਟਰੀ ਕਰਕੇ ਤਾਰ ਪਾ ਦਿੰਨੇ ਆ। ਕਹਿੰਦੇ ਨਹੀਂ, ਅਸੀਂ ਨਾ ਉੱਥੋਂ ਤਾਰ ਲੈ ਕੇ ਆਏ। ਉਹ ਹੁਣ ਤੱਕ ਉਹਨਾਂ ਦੀ ਤਾਰ ਹੀ ਨਹੀਂ ਆਈ ਦਸ ਵਜੇ ਨੂੰ। ਉੱਪਰੋਂ ਮੈਨੂੰ ਕਹਿੰਦੇ ਅੱਜ ਛੁੱਟੀ ਸੀ।
ਸੀਜ਼ਨ ਨਹੀਂ ਆਉਂਦੀ ਹੁੰਦੀ।
ਉੱਪਰੋਂ ਕਹਿੰਦੇ ਸਰਕਾਰੀ ਛੁੱਟੀ ਸੀ, ਤੁਸੀਂ ਕੰਪਲੇਂਟ ਪਾ ਕੇ ਸਾਨੂੰ ਅਰਜੈਂਟ 'ਚ ਬੁਲਾ ਲਿਆ। ਅਰਜੈਂਟ ਕੰਪਲੇਂਟ ਪਾਈ ਸੀ ਅਸੀਂ।
ਦੇਖੋ, ਮੈਂ ਇਹ ਚੀਜ਼ ਸਮਝ ਗਿਆ ਕਿ ਇਸ਼ੂ ਸੱਚੀ ਬਹੁਤ ਸੀਰੀਅਸ ਆ, ਕਿਉਂਕਿ ਡਾਕਟਰ ਸਾਹਿਬ ਵੱਧ ਤੋਂ ਵੱਧ ਦੋ ਲਾਈਨਾਂ ਦੀ ਗੱਲ ਕਰਦੇ ਹੁੰਦੇ ਆ। ਜੇ ਅੱਜ ਅੱਠ ਦਸ ਲਾਈਨਾਂ ਬੋਲੀਆਂ ਆ ਤਾਂ ਮਤਲਬ ਮਤਲਬ ਬਹੁਤ ਸੀਰੀਅਸ ਗੱਲ ਹੈ। ਜੇ ਡਾਕਟਰ ਸਾਹਿਬ ਨੇ ਸੀਰੀਅਸ ਨੋਟ ਲਿਆ ਆ ਤਾਂ ਇਹ ਗੱਲ ਸੀਰੀਅਸ ਆ।
ਜਦੋਂ ਅਸੀਂ ਬਿਜਲੀ ਦਫ਼ਤਰ ਫੋਨ ਕੀਤਾ ਨਾ, ਕਹਿੰਦੇ ਜੀ ਫਿਊਜ਼ ਉੱਡਿਆ ਹੋਇਆ। ਆਪਾਂ ਕਿ ਅਗਰ ਇੱਕ ਰਾਤ ਵਿੱਚ ਤੁਹਾਡੇ ਕੋਲ ਫਿਊਜ਼ ਨਹੀਂ ਲੱਗਿਆ, ਕੱਲ ਨੂੰ ਟਰਾਂਸਫਾਰਮਰ ਸੜ ਗਿਆ, ਫਿਰ ਤਾਂ ਤੁਸੀਂ ਚਾਰ ਸਾਲ ਲਾਓਗੇ ਉਹਨੂੰ ਬਦਲਣ ਤੇ। ਦੇਖੋ ਜਰਾ, ਇੱਕ ਫਿਊਜ਼ ਹੀ ਨਹੀਂ ਤੁਹਾਡੇ ਕੋਲ ਲੱਗਦਾ ਪਿਆ, ਫਿਰ ਕਹਿੰਦੇ ਤਾਰ ਸੜ ਗਿਆ। ਸਾਨੂੰ ਤਾਂ ਇਹਨਾਂ ਇਹ ਨਹੀਂ ਸਮਝਣਾ, ਤੁਸੀਂ ਇੱਕ ਆਪਣੀ ਇੱਕ ਲਾਈਨ ਦੇ ਉੱਤੇ ਤਾਂ ਖੜੇ ਹੋਵੋ। ਪਲ ਪਲ ਵਿੱਚ ਤੁਸੀਂ ਬਦਲਦੇ ਪਏ ਆ, ਕਦੇ ਜੀ ਫਿਊਜ਼ ਉੱਡਿਆ, ਕਦੇ ਤਾਰ ਖਰਾਬ ਹੈ ਜੀ, ਕਦੇ ਸਾਡੇ ਕੋਲ, ਕਹਿੰਦੇ ਦੇਖੋ ਤੇ ਦੋ ਹੀ ਬੰਦੇ ਆ ਕੰਮ ਕਰਨ ਨੂੰ। ਦੇਖੋ ਜਰਾ।
ਯਾਰ ਤੂੰ ਫੋਨ ਕਰਦਾ ਰਹਿ।
ਦੋ ਬੰਦੇ ਆ ਕਹਿੰਦੇ ਜੀ ਸਾਡੇ ਕੋਲ ਕੰਮ ਕਰਨ ਨੂੰ। ਦੇਖੋ, ਦੋ ਬੰਦੇ ਅਸੀਂ ਬੰਗਾ ਰੋਡ ਤੇ ਭੇਜੇ ਆ ਤੇ ਇੱਕ ਕਲਾਮ ਰੋਡ ਤੇ ਭੇਜੀ ਆ। ਉਹਦਾ ਕਹਿੰਦੇ ਜੀ ਨੌਕਰੀਆਂ, ਫਿਰ ਨੌਕਰੀਆਂ ਦਿਓ ਨਾ, ਫਿਰ ਰੱਖੋ ਨੌਕਰੀਆਂ।
ਜਸਟੀਫਿਕੇਸ਼ਨ ਨਹੀਂ ਹੈ ਨਾ ਇਹ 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 ਜਵਾਬ ਨਹੀਂ ਹੈਗਾ।
ਮਿੱਠੀ ਗੋਲੀ, ਉਹੀ ਗੱਲ ਹੈ ਨਾ ਕਿ ਮਿੱਠੀ ਗੋਲੀ ਸਾਨੂੰ ਪਰੇਸ਼ਾਨ ਕਰਨ ਲਈ।
ਕੀਤੀ ਆ ਤਾਂ ਕਹਿੰਦੇ ਸੀ ਕੁਲਾਮ ਰੋਡ ਤੇ ਗਏ ਹੋਏ ਆ ਬੰਦੇ, ਉਹ ਕਰਕੇ ਇੱਧਰ ਆ ਜਾਂਦੇ ਆ। ਫਿਰ ਉਹ ਰਾਤ ਦੀ, ਹੁਣ ਤੁਸੀਂ ਦੇਖ ਲਓ ਦੁਬਾਰਾ ਰਾਤ ਆ ਰਹੀ ਹੈ, ਬੰਦੇ ਨਹੀਂ ਇੱਥੇ ਪਹੁੰਚੇ।
ਦੇਖੋ, ਦਿਨ ਤਾਂ ਔਖਾ ਸੌਖਾ ਨਿਕਲ ਕੇ ਰਾਤ ਕੱਢਣੀ ਬਹੁਤ ਔਖੀ।
ਮੁਸ਼ਕਿਲ ਹੈ, ਬਹੁਤ ਮੁਸ਼ਕਿਲ।
ਤੁਸੀਂ ਮੇਰੇ ਖਿਆਲ ਆਪਣੇ ਜਿਹੜੇ ਤੁਹਾਡੇ ਫਰੈਂਡ ਹੈ ਉਹਨਾਂ ਦੇ ਆਏ ਹੋਏ ਆ।
ਮੈਂ ਚਾਰਜ ਕਰਨ ਆਈ ਆ।
ਹੁਣ ਰਾਤ ਨੂੰ ਥੋੜੇ ਇਹਨਾਂ ਦੇ ਆ ਕੇ ਬੈਠੋਗੇ।
ਉਹਨਾਂ ਨੇ ਕਿਹਾ ਕਿ ਅਸੀਂ ਖੋਲ ਦਾਂਗੇ, ਤੁਸੀਂ ਇੱਥੇ ਸੋ ਜਿਓ, ਤਾਂ ਬਹੁਤ ਕੋਆਪਰੇਟ ਕਰ ਰਿਹਾ, ਪਰ ਗਵਰਨਮੈਂਟ ਨੂੰ ਕਰਨਾ ਚਾਹੀਦਾ ਹੈ।
ਅਸੀਂ ਮੇਰਾ ਘਰ ਹੈਗਾ ਰਾਹੋਂ ਰੋਡ ਤੇ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਕਿ ਲਾਈਟ ਹੈ ਨਹੀਂ। ਸਾਡੀ ਤਾਂ ਸ਼ਾਪ ਹੈ ਤੇ ਉਹ ਕੁਦਰਤੀ ਉਹ ਥ੍ਰੀ ਫੇਸ ਕਨੈਕਸ਼ਨ ਕਰਕੇ ਸਿਰਫ ਸਾਡੇ ਹੀ ਲਾਈਟ ਆ, ਹੋਰ ਇੱਥੇ ਗਲੀ 'ਚ ਕਿਸੇ ਦੇ ਨਹੀਂ ਹੈਗੀ।
ਦਿੱਕਤ ਹੈ ਜੀ, ਵੱਡੀ ਦਿੱਕਤ ਹੈ, ਪਰੇਸ਼ਾਨੀ
ਬਹੁਤ ਵੱਡੀ।
ਬਹੁਤ ਵੱਡੀ ਦਿੱਕਤ ਹੈ।
ਪਰੇਸ਼ਾਨੀ ਹੈ। ਤੁਸੀਂ ਤਸਵੀਰਾਂ ਦੇਖ ਲਓ ਕਿ ਇਹ ਜਿਹੜੇ ਚਿਹਰੇ ਉਤਰੇ ਹੋਏ ਆ, ਦੋ ਕਾਰਨ ਹੈ। ਇੱਕ ਤਾਂ ਕਿ ਪਾਣੀ ਨਹੀਂ ਪੀਤਾ ਇਹਨਾਂ ਨੇ, ਠੰਡਾ ਪਾਣੀ ਨਹੀਂ ਪੀਤਾ, ਉਹਦੇ ਕਰਕੇ ਚਿਹਰਾ ਉਤਰ ਜਾਂਦਾ। ਦੂਜੀ ਗੱਲ ਹੈ ਕਿ ਬਿਜਲੀ ਨਾ ਹੋਣ ਕਰਕੇ ਚਿਹਰਾ ਲੂਸ ਹੋ ਗਿਆ। ਇੱਕ ਹੋਰ ਗੱਲ ਹੈ ਕਿ ਜਿਹੜੀ ਸਰਕਾਰ ਹੈ ਜਾਂ ਪ੍ਰਸ਼ਾਸਨ ਦੇ ਲੋਕ ਜਿਹੜੇ ਦਾਅਵੇ ਕਰਦੇ ਆ, ਉਹ ਪੂਰੇ ਨਹੀਂ ਹੋਏ। ਦਸ ਮਿੰਟ, ਵੀਹ ਮਿੰਟ, ਤੀਹ ਮਿੰਟ, ਚਾਲੀ ਮਿੰਟ ਇੱਦਾਂ ਹੀ ਚੱਲ ਰਿਹਾ ਔਰ ਚਾਲੀ ਘੰਟੇ ਹੋ ਗਏ ਆ। ਪਰੇਸ਼ਾਨੀ ਉੱਥੇ ਦੀ ਉੱਥੇ ਖੜੀ ਹੈ। ਔਰ ਜਿਵੇਂ ਤੁਸੀਂ ਉਹ ਕੀ ਕਹਿੰਦੇ ਹੁੰਦੇ, ਪਰਨਾਲਾ ਉੱਥੇ ਦਾ ਉੱਥੇ, ਉਹ ਕਿੱਦਾਂ ਕਹਾਵਤ
ਉੱਥੇ ਦਾ ਉੱਥੇ। ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ। ਕਿਉਂਕਿ ਜਿਹੜਾ ਅੱਜ ਲੋੜ ਹੈ ਤੇ ਇੱਕ ਕੱਟ ਤੇ ਵੱਟ ਦੋਹਾਂ ਦਾ ਬੈਰ ਪੂਰਾ ਆ, ਤੇ ਬਿਜਲੀ ਦੇ ਕੱਟ ਲੱਗੇ ਉਹ ਤੇ ਲੋਕਾਂ ਦੇ ਵੱਟ ਨਿਕਲੇ ਰਹੇ ਆ, ਤੇ ਉੱਕੋ ਭਾਰੀ ਵੱਟ ਆ ਤੇ
ਜੀ ਹੂੰ ਜੀ ਹੂੰ ਇੱਕ ਰੇਲਵੇ ਰੋਡ ਤੇ ਉੱਦਾਂ ਬਹੁਤ ਵੱਟੇ ਪਏ ਆ
ਹਾਂਜੀ ਹਾਂਜੀ ਤੇ ਇਸ ਕਰਕੇ ਜਿਹੜੀ ਸਰਕਾਰ ਸੁਣ ਨਹੀਂ ਰਹੀ, ਇਹ ਜ਼ਰੂਰੀ ਆ ਕਿ ਲੋਕਾਂ ਦੀ ਸਮੱਸਿਆ ਵਾ ਸੁਣੀ ਜਾਵੇ। ਤੇ ਜਿਹੜੇ ਇਸ ਵੇਲੇ ਪਸੀਨੋ ਪਸੀਨੀ ਲੋਕ ਹੋਏ ਪਏ ਆ, ਤੰਗ ਹੋਏ ਨੇ ਬੱਚੇ, ਬੁੱਢੇ, ਬਜ਼ੁਰਗ, ਤੇ ਉਹਨਾਂ ਦੇ ਲਈ ਮਸਲਾ ਜਿਹੜਾ ਹੱਲ ਹੋਣਾ ਜ਼ਰੂਰੀ ਹੈ।
ਜੀ, ਪਹਿਲ ਦੇ ਆਧਾਰ ਤੇ।
ਹਾਂ, ਪਹਿਲ ਦੇ ਆਧਾਰ 'ਤੇ।
ਵੀ ਜੀ ਤੇਰੀ ਗੱਲ ਹੋਈ, ਕੀ ਕਹਿੰਦੇ ਪ੍ਰਧਾਨ ਜੀ, ਕੀ ਕਹਿੰਦੇ, ਉਹਨਾਂ ਨਾਲ ਗੱਲ ਹੋ ਗਈ ਆ?
ਉਹ ਇਹੀ ਕਹਿੰਦੇ ਪੰਦਰਾਂ ਵੀਹ ਮਿੰਟ ਤੱਕ ਭਾਜੀ।
ਪੰਦਰਾਂ ਵੀਹ ਮਿੰਟ ਉਹਨਾਂ ਨੇ ਕਿਹਾ। ਚਲੋ ਆਪਾਂ ਹਾਂ
ਕਿਹਾ ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਪ੍ਰਧਾਨ ਜੀ ਨੂੰ ਕਿਹਾ।
ਐਸਡੀਓ ਨੇ ਪ੍ਰਧਾਨ ਜੀ ਨੂੰ ਕਿਹਾ ਕਿ ਪੰਦਰਾਂ ਵੀਹ ਮਿੰਟ ਲੱਗਣਗੇ। ਚਲੋ ਆ ਅਸੀਂ ਦਿਖਾ ਦਿੰਨੇ ਆ ਜੀ, ਐਸਡੀਓ ਸਾਹਿਬ ਨੂੰ ਅਸੀਂ ਗਿਆਰਾਂ ਵਾਰੀ ਕਾਲ ਕਰ ਚੁੱਕੇ, ਸ਼ਗਨ ਪਾ ਦਿੱਤਾ ਗਿਆਰਾਂ ਵਾਰੀ ਕਾਲ ਕਰਕੇ, ਲੇਕਿਨ ਉਹਨਾਂ ਨੇ ਜ਼ਰੂਰੀ ਨਹੀਂ ਸਮਝਿਆ ਕਿ ਫੋਨ ਚੱਕਾਂ, ਕੋਈ ਐਮਰਜੈਂਸੀ ਕਿਸ ਨੂੰ ਹੋ ਸਕਦੀ ਆ। ਐਸਡੀਓ ਸਾਹਿਬ ਨੇ ਗਿਆਰਾਂ ਵਾਰੀ ਕਾਲ ਉਹਨਾਂ ਨੂੰ ਕਰਨ ਤੋਂ ਬਾਅਦ ਵੀ ਫੋਨ ਨਹੀਂ ਚੱਕਿਆ। ਹਾਲਾਂਕਿ ਸ਼ਹਿਰ ਦੇ ਜਿਹੜੇ ਪ੍ਰਧਾਨ ਨੇ ਮੈਡਮ, ਉਹਨਾਂ ਦੇ ਹਸਬੈਂਡ ਨਾਲ ਮੇਰੀ ਗੱਲ ਹੋਈ ਆ, ਉਹ ਕਹਿੰਦੇ ਕਿ ਮੇਰਾ ਫੋਨ ਪਿਕ ਕਰ ਲਿਆ, ਦਸ ਮਿੰਟ ਦੇ ਅੰਦਰ ਅੰਦਰ ਉਹ ਕਹਿੰਦੇ ਹੱਲ ਕਰਾਉਣਾ ਸ਼ੁਰੂ ਕਰ ਦਿਆਂਗੇ। ਦਸ ਮਿੰਟ ਕਿੰਨੇ ਘੰਟਿਆਂ ਦੇ ਹੁੰਦੇ ਆ, ਉਹ ਆਪਾਂ ਇੱਥੇ ਖੜ ਕੇ ਦੇਖ ਲੈਂਦੇ। ਜੇ ਐਸਡੀਓ ਸਾਹਿਬ ਨਹੀਂ ਦਸ ਮਿੰਟ 'ਚ ਹੱਲ ਸ਼ੁਰੂ ਕਰਦੇ ਜਾਂ ਵੱਧ ਤੋਂ ਵੱਧ ਅੱਧੇ ਘੰਟੇ ਸ਼ੁਰੂ ਕਰਦੇ, ਫਿਰ ਜਿੱਥੇ ਐਸਡੀਓ ਸਾਹਿਬ ਆਪਾਂ ਉੱਥੇ ਚੱਲ ਜਾਂਗੇ, ਔਰ ਬਣਦਾ ਵੀ ਆ ਫਿਰ।
ਉੱਥੇ ਜਾਵਾਂਗੇ। ਹਾਂ ਹਾਂਜੀ ਹਾਂਜੀ, ਜਾਣਾ ਪੈਣਾ ਸਾਨੂੰ।
ਦੇਖੋ ਆਪਣੇ ਹੱਕ ਲਈ ਫਿਰ ਜਾਣਾ ਵੀ ਪੈਣਾ, ਕਿਉਂਕਿ ਇੰਨੀ ਅਣਗਹਿਲੀ, ਇੰਨੀ ਲਾਪਰਵਾਹੀ, ਇੰਨੀ ਨਲਾਇਕੀ ਠੀਕ ਨਹੀਂ ਆ, ਠੀਕ ਨਹੀਂ, ਇੰਨੀ ਗਰਮੀ 'ਚ ਠੀਕ ਨਹੀਂ ਆ।
ਹਾਂਜੀ।
ਆਂਟੀ ਤੁਸੀਂ ਕੁਝ ਨਹੀਂ ਕਿਹਾ, ਤੁਸੀਂ ਕੌਣ ਐਂਡ ਕਰੋ।
ਨਹੀਂ, ਮੈਂ ਮੈਂ
ਚਲੋ ਆਂਟੀ ਕਹਿੰਦੇ ਮੈਂ ਨਾਲ ਦੇ ਨੂੰ ਕਹੀ ਜਾਂਦੀ। ਠੀਕ ਹੈ ਜੀ, ਵੀਡੀਓ ਨੂੰ ਰੈਪ ਅਪ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਦਸ ਪੰਦਰਾਂ ਮਿੰਟਾਂ 'ਚ ਆਉਣਗੇ, ਹੱਲ ਕਰਨਗੇ, ਨਹੀਂ ਕਰਨਗੇ ਤਾਂ ਐਸਡੀਓ ਸਾਹਿਬ ਅਸੀਂ ਤੁਹਾਨੂੰ ਮਿਲਣ ਲਈ ਆ ਰਹੇ ਹਾਂ। ਬਹੁਤ ਬਹੁਤ ਸ਼ੁਕਰੀਆ।